ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬੈੜ ਗੱਭਣ ਆ ਬਈ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਇੱਕ ਬੈੜ ਬਾਈ ਕੋਲੇ ਤੋਕੜ ਗੱਭਣ ਆ, ਚੈੱਕ ਪਾਸ ਆ, ਚੰਗੇ ਦੁੱਧ ਤੇ ਆ। ਇੱਕ ਬਾਈ ਕੋਲੇ ਝੋਟੀ ਆ, ਤਾਜੀ ਸੂਈ, ਟੌਪ ਬਰੀਡ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ ਬਾਈ, ਨਾਮ ਤੇ ਐਡਰੈਸ ਬੋਲ।
ਹਾਂ ਵਧੀਆ ਵਧੀਆ ਵੀਰੇ। ਨਾਮ ਵੀਰੇ ਸਤਿਗੁਰ ਸਿੰਘ, ਪਿੰਡ ਜਖੇਪਲ, ਜ਼ਿਲ੍ਹਾ ਸੰਗਰੂਰ ਵੀਰੇ।
ਨੇੜੇ ਪਿੰਡ ਆਪਾਂ ਨੂੰ?
ਵੀਰੇ ਚੀਮਾ ਮੰਡੀ ਇੱਥੋਂ ਚਾਰ ਕਿਲੋਮੀਟਰ ਵਾਟ ਰਹੇਗੀ ਵੀਰੇ। ਸੁਨਾਮ ਇੱਥੋਂ ਦਸ ਬਾਰਾਂ ਕਿਲੋਮੀਟਰ ਵਾਟ ਪੈ ਜਾਂਦੀ ਹੈ।
ਓਕੇ, ਮੋਬਾਈਲ ਨੰਬਰ ਬੋਲ।
ਬਾਹਠ ਅੱਠ ਸੌ ਚੌਂਤੀ ਵੀਰੇ ਛਿਹੱਤਰ ਛੇ ਸੌ ਤਰਵੰਜਾ, ਬਾਹਠ ਅੱਠ ਸੌ ਚੌਂਤੀ ਛਿਹੱਤਰ ਛੇ ਸੌ ਤਰਵੰਜਾ ਵੀਰੇ।
ਇਹ ਬਾਈ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਈ ਜਿਹੜੀ ਪਹਿਲੇ ਨੰਬਰ ਤੇ ਝੋਟੀ ਦੇਖਦੇ, ਕਿਹੜਾ ਸੂਆ ਸੂਈ ਆ?
ਵੀਰੇ ਪਲੂਣ ਸੂਈ ਆ, ਚਾਰ ਦੰਦ ਹੈ ਜੀ।
ਚਾਰ ਦੰਦ, ਪਹਿਲਾ ਸੂਆ। ਕਦੋਂ?
ਦਸਵਾਂ ਬਾਰਵਾਂ ਦਿਨ ਸੂਈ ਨੂੰ, ਦੁੱਧ ਦਸ ਬਾਰਾਂ ਕਿਲੋ ਰੈਡੀ ਹੈ ਵੀਰੇ। ਦਸ ਕਿਲੋ ਕੋਈ ਮਰਜ਼ੀ ਚੋ ਕੇ ਲੈ ਜੇ, ਸੀਲ ਠੰਡੀ ਵੀਰੇ।
ਠੀਕ ਆ ਬਾਈ, ਠੀਕ ਆ ਬਾਈ। ਅਡਰ ਕਮਾਲ ਦਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਚਵਾਈ ਚੁਈ ਕਿਵੇਂ ਆ ਬਾਈ?
ਵੀਰੇ ਇੱਕ ਨੰਬਰ ਆ, ਧਾਰਾਂ ਵੀਡੀਓ 'ਚ ਮਾਰੀ ਦੇਵਾਂਗੇ।
ਓਕੇ, ਬੱਚਾ ਕੀ ਦੇਤਾ ਇਹਨੇ?
ਬੱਚਾ ਵੀਰੇ ਕੱਟਾ ਵੇਸੇ,
ਕੱਟਾ ਦੇਤਾ ਬਾਈ। ਠੀਕ ਹੈ। ਫੇਸ ਦੀ ਬਿਊਟੀ ਦੇਖੋ ਬਾਈ, ਦੰਦ ਦਿਖਾ ਨੇ ਕੋਈ ਚਾਰ ਦੰਦ।
ਦੰਦ ਵੀਰੇ ਪੱਟ ਕੇ ਦਿਖਾ ਦਿੰਦੇ ਆ, ਚੌਗੀ ਹੈ ਵੀਰੇ ਮੂੰਹੋਂ
ਓਕੇ ਆ ਬਾਈ। ਫੇਸ ਦੀ ਬਿਊਟੀ ਇੱਕ ਨੰਬਰ, ਪਤਲੇ ਸਿੰਗ ਦੀ ਆ, ਜਮਾਂ ਨਾਲੋਂ ਸਿੰਗ ਮੋੜਿਆ ਵਾ, ਫੁੱਲ ਬਿਊਟੀ ਆ। ਮਿਲਕ ਪੱਖ ਵੀ ਬਾਈ ਨੇ ਬਹੁਤ ਚੰਗਾ ਦੱਸਿਆ ਗਾ। ਬਾਕੀ ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ ਆ। ਕਿਆ ਬਾਤ ਆ ਬਾਈ, ਬਾਹਲੀ ਬਰੀਕੀ ਜਾਂ ਝੋਟੀ ਹੈ ਨਾ ਬਾਈ, ਥਣ ਥੁਣ ਬਹੁਤ ਚੰਗਾ।
ਵੀਰੇ। ਪੂਰੀ ਜਮਾ ਐ ਬਰੀਕੀ ਆ, ਦੁੱਧ ਚ ਇਕੱਠੀ ਪੰਦਰਾਂ ਕਿਲੋ ਦੁੱਧ ਪਾ ਦੂ ਵੀਰੇ ਜਦੋਂ ਮੈਲੇ ਮੂਲੇ ਚੱਲ ਪਈ।
ਓਕੇ, ਹੂੰ ਹਜੇ ਕੜ ਕੁੜ ਵੀ ਨਹੀਂ ਚੱਲਿਆ ਬਾਈ ਕਹਿੰਦਾ, ਜਦੋਂ ਕੜ ਕੁੜ ਚੱਲ ਪਿਆ, ਕਾੜੇ ਕੂੜੇ ਪੈ ਗਏ, ਬਹੁਤ ਵਧੀਆ ਦੁੱਧ ਤੇ ਆਊਗੀ। ਬਿਊਟੀ ਚੈੱਕ ਕਰੋ ਕਰਮਾਂ ਦੀ, ਇੱਕ ਨੰਬਰ, ਤੋਰਾ ਵੀ ਇੱਕ ਨੰਬਰ। ਕੀ ਮੁੱਲ ਆ ਵੀਰੇ ਜਾਇਜ਼?
ਮੁੱਲ ਮੰਗਾ ਲਓ ਡਾਕਟਰ, ਇੱਕ ਦਸ ਮੰਗਾ ਲਓ, ਇੱਕ ਵੀਹ ਮੰਗਾ ਲਓ, ਇਹੋ ਜਿਹੀ ਝੋਟੀਆਂ ਦਾ ਮੰਗੀ ਵੀ ਜਾਂਦੇ ਅਗਲਾ।
ਸਹੀ ਆ,
ਸਤਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ। ਮੁੱਲ ਕਰਾਉਣਾ ਇੱਕ ਦਸ ਵੀਹ ਜਿੱਡਾ ਮਰਜ਼ੀ ਕਰਾ ਲਓ, ਸਤਾਨਵੇਂ ਹਜ਼ਾਰ ਦੀ ਝੋਟੀ ਬਾਈ ਕਹਿੰਦਾ ਦੇ ਦਿਆਂਗੇ ਮਾੜਾ ਮੋਟਾ।
ਮੌਕੇ ਮੌਕੇ ਤੇ ਬਾਈ ਦਾ ਮਾਨਤਾਨ ਕਰਾਂਗੇ ਆਏ ਦਾ। ਵੀਡੀਓ ਚ ਡਾਕਟਰ ਲੈ ਧਾਰਾਂ ਵੀ ਮਾਰ ਦਿੰਦੇ ਆ, ਸੀਲ ਠੰਡੀ ਹੈ।
ਠੀਕ ਆ, ਠੀਕ ਆ। ਬਾਕੀ ਮੌਕੇ ਤੇ ਕੋਈ ਚੱਕਰ ਨਹੀਂ, ਮਾਨਤਾਨ ਜ਼ਰੂਰ ਹੋ ਜਾਊਗਾ। ਠੰਡੀ ਸੀਲ ਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਬਿਊਟੀ ਬੜੀ ਚੰਗੀ ਆ, ਆ ਮੁੱਲ ਨਹੀਂ ਮਿਲਣਾ ਬਾਈ, ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ, ਸੂਈ ਸਵਾਈ ਚੰਗੇ ਦੁੱਧ ਤੇ ਹਾਜ਼ਰ ਆ ਬਾਈ। ਬਿਊਟੀ ਬਹੁਤ ਆ ਕਰਮ ਵਾਲੀ ਦੀ। ਬਾਕੀ ਠੰਡੀ ਆ, ਸੁਭਾਅ ਦੀ ਬੜੀ ਠੰਡੀ ਆ, ਮੌਜ ਨਾਲ ਖੋਲਦੀ, ਕੋਈ ਭੱਜੇ ਨਹੀਂ, ਨੱਠੀ ਨਹੀਂ, ਕਿ ਨਹੀਂ ਬਾਈ?
ਸਹੀ ਗੱਲ ਹੈ ਵੀਰੇ।
ਹਾਂ, ਬੜੀ ਠੰਡੇ ਸੁਭਾਅ ਦੀ ਆ।
ਡਾਕਟਰ
ਫੇਸ ਦੇਖੋ, ਵੱਡੀ ਗੱਲ ਨਾ ਬਰੀਕੀ ਦੇਖੋ, ਲੈ ਵਧਣ ਵਾਲੀ ਚੀਜ਼ ਆ ਵੀਰੇ, ਘਟਣ ਵਾਲੀ ਚੀਜ਼ ਨਹੀਂ।
ਗਾਹਾਂ ਨੂੰ ਵੀਰੇ ਡੇਢ ਲੱਖ ਦੀ ਵੀ ਲੈ ਲਾਂਗੇ ਆਪਾਂ ਵਾਪਸ, ਜੇ ਕੋਈ ਮੇਰਾ ਵੀਰ ਪਾਲ ਕੇ ਵੇਚਣ ਗਾਹਾਂ ਵੇਚੂਗਾ, ਡੇਢ ਲੱਖ ਦੀ ਲੈ ਲਾਂਗੇ ਆਪਾਂ ਵੀਰੇ।
ਠੀਕ ਆ, ਹੂੰ ਓਕੇ, ਠੀਕ ਆ ਬਾਈ। ਹੂੰ ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਦਿੰਦਾ। ਇਹ ਠੰਡੀ ਹੈ ਨਾ, ਲੈ ਮਾਰ ਦੇ ਧਾਰਾਂ, ਕੋਈ ਨਹੀਂ ਬਾਈ, ਲੈ ਬੰਨ ਦੇ ਬੱਚਾ, ਕੋਈ ਨਹੀਂ।
ਹਾਂਜੀ ਹਾਂਜੀ ਡਾਕਟਰ।
ਚਵਾਈ ਦਿਖਾਉਂਦੇ ਆ ਬਾਈ। ਤੇ ਲੈ ਉਤਰੇ ਹੀ ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ।
ਪਸ਼ਮਾਓ ਦੇਖ ਡਾਕਟਰ, ਕਿੰਨਾ ਚੰਗਾ ਪਸ਼ਮਾਓ ਹੈ।
ਕਿਆ ਬਾਤ, ਥਣ ਹੀ ਬੜਾ ਚੰਗਾ ਲੱਗਿਆ ਨਾ, ਗਾੜੀ ਗੂੜੀ ਪੂਰੀ ਇੱਕ ਨੰਬਰ ਆ ਕਰਮ ਵਾਲੀ ਦੀ।
ਡੇਢ ਕਿਲੋ ਦੀ ਗਾੜੀ ਹੈ ਡਾਕਟਰ ਝੋਟੀ ਥੱਲੇ ਮੂਹਰਲੇ ਥਣਾਂ ਚੋਂ।
ਠੀਕ ਆ ਜੀ। ਹੂੰ, ਬਾਕੀ ਚਵਾਈ ਚੈੱਕ ਕਰਿਓ, ਠੰਡੀ ਦੇਖੋ, ਚੋਣ ਬੜਾ ਚੰਗਾ ਯਾਰ ਹਨਾ ਬਾਈ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀ ਲੈ ਲਵੇ।
ਚਵਾਈ ਦੇਖਿਓ ਡਾਕਟਰ, ਲੈ ਪੂਰਾ ਸਿਰ ਹੈ ਜੀ ਡਾਕਟਰ ਜੀ,
ਕਿਆ ਬਾਤ ਆ, ਇੱਕ ਨੰਬਰ ਚੋਣ ਆ, ਇੱਕ ਨੰਬਰ ਪੂਰੇ ਨਿਬੜਦੀ ਆ ਯਾਰ, ਜਮਾਂ ਗਾਵਾਂ ਨਾਲ ਦੀ ਚਵਾਈ ਆ ਕਿ ਨਹੀਂ।
ਜਮਾ ਡਾਕਟਰ ਜੀ ਜਮਾ।
ਹੂੰ, ਤੇ ਮੁੱਲ ਵੀ ਬਾਈ ਨੇ ਜਮਾਂ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਬਾਈ ਨੇ ਮੁੱਲ ਨਹੀਂ ਰੱਖਿਆ ਬਾਈ। ਚੋਣ ਚ ਵਾ ਇੱਕ ਨੰਬਰ। ਅੱਗੇ ਆ ਗਈ ਵੀਰੇ ਦੋ ਨੰਬਰ ਤੇ, ਪਛਾਣ ਤੋਂ ਲੇਵਾ ਦਿਖਾ ਦੇ ਨੇ, ਥਣ ਥੁਣ ਦੇਖ ਕਿੰਨਾ ਚੰਗਾ ਕੱਢਿਆ ਹਨਾ।
ਲੈ ਡਾਕਟਰ ਚੰਗ ਬਿਲਕੁਲ ਚੰਗਾ ਡਾਕਟਰ, ਮੁੱਠੀ ਵਾਲਾ ਥਣ ਕੱਢਦੀ ਆ, ਪਸ਼ਮਾਓ ਪਸ਼ਮੂ ਦੀ ਗਾਈਆਂ ਵਰਗੀ ਹੈ ਜੀ।
ਸਹੀ ਹੈ, ਹਾਂ ਇੱਕ ਨੰਬਰ ਸਹੀ ਆ। ਅੱਗੇ ਆ ਗਈ ਦੋ ਨੰਬਰ ਤੇ ਵੈੜ, ਕਿਹੜਾ ਸੂਆ ਵੀਰੇ?
ਡਾਕਟਰ ਪਹਿਲਾਂ ਸੂਈ ਹੋਈ ਆ, ਤੋਕੜ ਗੱਬਣ ਹੈ
ਓਕੇ, ਤੋਕੜ ਗੱਭਣ। ਕਿੰਨੇ ਟਾਈਮ ਦੀ ਗੱਭਣ ਆ ਵੀਰੇ?
ਡਾਕਟਰ। ਆ ਦਸ ਤਰੀਕ ਨੂੰ ਇਹਨੂੰ ਪੰਜਵਾਂ ਮਹੀਨਾ ਲੱਗ ਜੂ, ਚਾਰ ਦੀ ਕੰਪਲੀਟ ਹੋ ਜੂ ਡਾਕਟਰ।
ਚੈੱਕ ਕਰਵਾਈ ਵੀ ਆ ਵੀਰੇ?
ਚੈੱਕ ਅਗਲਾ ਆਪਦੀ ਕਰਾ ਕੇ ਲੈ ਕੇ ਜਾਵੇ, ਆਪਾਂ ਚੈੱਕ ਕਰਾ ਕੇ ਲਿਆਂਦੀ ਹੈ ਜੀ।
ਬਸ ਠੀਕ ਆ ਬਾਈ। ਤੇ ਦੁੱਧ ਕਿੰਨਾ ਹਾਜ਼ਰ?
ਦੁੱਧ ਡਾਕਟਰ ਦਸ ਕਿਲੋ ਆ, ਬਾਰਾਂ ਨਹੀਂ ਤੇਰਾਂ ਨਹੀਂ ਕਹਿੰਦੇ, ਦਸ ਕਿਲੋ ਦੁੱਧ ਤਿਆਰ ਹੈ
ਓਕੇ ਬਾਈ। ਤੇ ਫੈਂਟ ਬਹੁਤ ਚੰਗੀ ਹੁੰਦੀ।
ਡਾਕਟਰ। ਫੈਂਟ ਪੰਜ ਪੰਜ ਆ ਛੇ ਜ਼ੀਰੋ ਇੱਥੇ ਆਉਂਦੀ ਹੈ।
ਓਕੇ, ਫੇਸ ਦੀ ਬਿਊਟੀ ਇੱਕ ਨੰਬਰ ਆ ਬਾਈ।
ਇਹ ਵੀ ਦੰਦਾਂ ਦਾ ਡਾਕਟਰ ਇਹੋ ਜਿਹੇ ਬੱਛੀ
ਹੂੰ, ਲੈ ਬਿਊਟੀ ਚੈੱਕ ਕਰੋ ਕਰਮ ਵਾਲੀ ਦੀ। ਬਾਕੀ ਤੋਰਾ ਚੈੱਕ ਕਰ ਲਓ, ਪਲੀ ਵੀ ਚੰਗੀ ਹੈ ਹਨਾ, ਕੋਈ ਲਿੱਸੀ ਨਹੀਂ, ਲਾਮੀ ਨਹੀਂ, ਪੁੜਾ ਪੜਾ ਬੜਾ ਚੰਗਾ, ਥਣ ਬਹੁਤ ਚੰਗਾ ਲੱਗਿਆ। ਚਵਾਈ ਕਿਵੇਂ ਆ ਕਰਮ ਵਾਲੀ ਦੀ?
ਡਾਕਟਰ, ਇੱਕ ਨੰਬਰ ਆ ਚਵਾਈ।
ਠੀਕ ਆ ਵੀਰੇ। ਤੇ ਕੀ ਮੁੱਲ ਆ ਜਾਇਜ਼?
ਜੈ ਡਾਕਟਰ ਇਹਦਾ ਪਚਵੰਜਾ ਹਜ਼ਾਰ ਨਹੀਂ ਕੋਈ ਪੰਜਾਹ ਨਹੀਂ, ਬੱਛੀ ਚਾਲੀ ਚੋਂ ਮਾਨਤਾਨ ਕਰ ਦਾਂਗੇ ਮੇਰੇ ਵੀਰ ਦਾ।
ਹੂੰ, ਜਮਾ ਜਾਇਜ਼ ਮੁੱਲ ਰੱਖਿਆ ਚਾਲੀ ਹਜ਼ਾਰ ਚ ਬਾਈ ਕਹਿੰਦਾ ਮਾਨਤਾਨ ਹੋ ਜਾਊਗਾ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, ਕਿਉਂਕਿ ਗੱਬਣ ਵੀ ਆ, ਦੁੱਧ ਵੀ ਬਾਈ ਨੇ ਬਹੁਤ ਚੰਗਾ ਦੱਸਿਆ। ਬਾਕੀ ਠੰਡੀ ਆ ਬਾਈ ਕਹਿੰਦਾ, ਚਵਾਈ ਚੁਈ ਐਨ ਓਕੇ ਆ, ਪ੍ਰਿੰਟ ਪ੍ਰਿੰਟ ਬੜਾ ਬੜਾ ਚੰਗਾ, ਗੋਲੇ ਵਰਗੀ ਬੈੜ ਆ ਯਾਰ ਹਨਾ, ਦੇ ਪੁੜਾ ਪੜਾ ਦੇ ਗੋਲ ਗੋਲ ਪਈ ਆ, ਲੈ ਜਿਵੇਂ ਮਰਜ਼ੀ ਹੱਥ ਫੇਰੀ।
ਹਾਂਜੀ ਹਾਂਜੀ ਡਾਕਟਰ, ਜਮਾ ਡਾਕਟਰ ਸੀਲ ਠੰਡੀ ਲਓ, ਲੈ ਕੋਈ ਬੈਨਿਆ ਨਾ ਪਾਓ ਨਾ ਪਾਓ ਕੋਈ ਚੱਕਰ ਨਹੀਂ ਡਾਕਟਰ, ਸੀਲ ਠੰਡੀ ਆ ਬਿਲਕੁਲ
ਠੀਕ ਆ। ਹੂੰ, ਬੜੀ ਠੰਡੀ ਆ ਯਾਰ ਕਰਮ ਵਾਲੀ, ਚਵਾਈ ਚੁਈ ਐਨ ਓਕੇ ਆ।
ਜਮਾ ਇੱਕ ਨੰਬਰ ਡਾਕਟਰ। ਥੋੜੀ ਡੰਗ ਤੇ ਬਣਾ ਧਾਰਾ ਮਾਰਦਾ ਐ, ਲੈ ਚੋ ਕੇ ਲੈ ਕੇ ਜਾਵੇ ਮੇਰਾ ਵੀਰ ਹੁਣ ਡੰਗ ਤੇ ਪਸਮੂਗੀ, ਕਿਉਂ ਇਹਦਾ ਕਰਾ ਡਾਕਟਰ ਬਛਰੂਗਾ ਕੋਈ।
ਹੂੰ, ਠੀਕ ਆ ਬਾਈ, ਸਹੀ ਗੱਲ ਆ ਬਾਈ।
ਹਾਂਜੀ ਹਾਂਜੀ।
ਹੂੰ, ਤੇ
ਬਾਕੀ ਲੇਵਾ ਲੂਵਾ ਪੂਰਾ ਭਰਦੀ ਆ ਡੰਗ ਤੇ ਬੱਛੀ, ਥਣ ਥਣ ਮੁੱਠੀ ਵਾਲਾ ਲੱਗਿਆ।
ਓਕੇ, ਪੁੱਠੀ ਵਾਲਾ ਲੱਗਿਆ।
ਹਾਂ
ਅੱਗੇ ਆ ਗਈ ਤਿੰਨ ਨੰਬਰ, ਕਿਹੜਾ ਸੂਆ ਜੀ?
ਡਾਕਟਰ ਇਹ ਦੂਜਾ ਸੂਆ ਸੂੰਦੀ ਆ ਬੱਛੀ, ਫਾਰਮ ਚੋਂ ਲਈ ਐ।
ਓਕੇ, ਜੈਡ
ਹਾਂ ਮਾਲਕਾਂ ਨੇ ਪਹਿਲੇ ਤੇ ਸੂਏ ਦਾ ਦੱਸਿਆ ਵੀ ਵੀਹ ਪੱਚੀ ਕਿਲੋ ਦੁੱਧ ਅਸੀਂ ਚੋ ਲਿਆ ਡਾਕਟਰ, ਹਜੇ ਵੀਹ ਦਿਨਾਂ ਦੀ ਕੱਚੀ ਆ, ਕੱਦ ਕੁੱਦ ਬਹੁਤ ਵੱਡਾ।
ਓਕੇ, ਸਹੀ ਆ ਬਾਈ। ਕੱਦ ਬਹੁਤ ਬਰੀਕ ਬਹੁਤ ਆ ਨਾ ਬੈੜ ਬਾਈ, ਵੱਡੇ ਕੱਦ ਚ।
ਹਾਂਜੀ ਹਾਂਜੀ ਡਾਕਟਰ, ਹਜੇ ਛਿੱਗ ਦੇ ਦੰਦ ਝੱਕਦੀ ਆ ਡਾਕਟਰ।
ਠੀਕ ਆ।
ਹਾਂ ਫਾਰਮ ਚੋਂ ਖੁੱਲੀ ਫਿਰਦੀ ਲਈ ਆ, ਥੋੜੀ ਤਲਿਆਰੇ ਦੀ ਹਲਕਤ ਵੀ ਮਨਾ ਸਕਦੀ ਆ।
ਹੂੰ, ਠੀਕ ਆ ਬਾਈ।
ਹਾਂ ਹਾਂ
ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ, ਬੋਦੀ ਬੋਦੀ ਫੁੱਲ, ਕੱਦ ਫੁੱਲ ਬੜੀ, ਤੋਰਾ ਚੈੱਕ ਕਰ।
ਥੋੜੀ ਬਾਕੀ ਕੱਦ ਹੈ ਡਾਕਟਰ, ਗਾਂ ਦਾ ਧੱਕਾ ਕਰ ਸਕਦੀ।
ਹੂੰ, ਧੱਕਾ ਕਰਦੀ ਆ ਹਨਾ।
ਡਾਕਟਰ ਤਲਿਆਰੇ ਦੀ ਅਲਕਤ ਮਨਾਉਂਦੀ ਆ, ਕੋਈ ਬਾਈ ਨੂੰ ਵੀਡੀਓ ਦਿਖਾ ਦਾਂਗੇ।
ਹੂੰ ਠੀਕ ਆ।
ਫਾਰਮ 'ਚੋਂ ਖੁੱਲੀ ਫਿਰਦੀ ਲਈ ਆਪਾਂ ਨੇ।
ਠੀਕ ਆ ਬਾਈ। ਹੂੰ ਤੋਰਾ ਇੱਕ ਨੰਬਰ, ਪਲੀ ਵੀ ਫੁੱਲ, ਫੇਸ ਦੀ ਬਿਊਟੀ ਦੇਖੋ ਕਮਾਲ ਦੀ, ਕੱਲੀ ਕੱਚੀ ਕੱਚੀ ਆ ਬਸ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਥਣ ਥੁਣ ਬਹੁਤ ਚੰਗਾ ਲੱਗਾ ਡਾਕਟਰ ਵੈੜ ਨੂੰ, ਕੱਦ ਕੁੱਦ ਨਹੀਂ ਐਡਾ ਮਿਲਦਾ ਡਾਕਟਰ, ਬਾਕੀ ਉੱਤੋਂ ਢੂਹੀ ਢਾਹੀ ਦੇ ਗਾਂ ਦੀ ਦੇ।
ਹੂੰ ਸਾਰੀਆਂ ਬਲ ਸਹੀ ਗੱਲ ਆ, ਸਹੀ ਗੱਲ ਆ, ਉੱਤੋਂ ਪੱਧਰ ਜਮਾ ਹਨਾ, ਕੱਚੀ ਕੱਚੀ ਆ, ਬਲ ਬਹੁਤ ਦਿਖਾਉਂਦੀ ਆ ਬਈ, ਸਾਰੀਆਂ ਬਲ ਢਿੱਲਾਂ ਕੱਢਣੀਆਂ ਫਿਰ ਕਰਮ ਵਾਲੀ ਨੇ ਸੋਹਣਾ ਗਾ।
ਹਾਂਜੀ ਹਾਂਜੀ ਡਾਕਟਰ,
ਨੇੜ ਤੋਂ ਥਣ ਚੈੱਕ ਕਰਵਾ ਦਿੰਦੇ।
ਹਜੇ ਵੀਹ ਦਿਨ ਕੱਚੀ ਹੈ ਡਾਕਟਰ, ਸੀਲ ਠੰਡੀ ਪੂਰੀ ਹੈ ਇਹ ਵੀ ਵੱਛੀ।
ਹੂੰ ਕਿਆ ਬਾਤ ਹੈ, ਇੱਕ ਨੰਬਰ ਥਣ ਲੱਗਿਆ ਬਈ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਦੇਖ ਦਿੰਦੀ ਆ ਹਜੇ ਜਿੱਦੇ ਬੈਠ ਤਿਆਰ ਹੋ ਗਈ।
ਇਹਦਾ ਡਾਕਟਰ ਚੱਲ ਇੱਕ ਵੀਡੀਓ ਪਾਉਣੀ ਦੀ ਦੋ ਡੰਗਰਾਂ ਦੀ ਤਾਂ ਪਾਤੀ, ਵੱਛੀ ਦੀ ਨਹੀਂ ਪਾਉਂਦੀ ਨਹੀਂ ਤੀ ਹਜੇ।
ਸਹੀ ਆ ਬਾਈ।
ਹਾਂ ਹਾਂ
ਕੀ ਮੁੱਲ ਆ ਜਾਇਜ਼ ਆ?
ਡਾਕਟਰ, ਇਹੋ ਜਿਹੀਆਂ ਗਾਈਆਂ ਦਾ ਲੋਕ ਲੱਖ ਲੱਖ ਰੁਪਈਆ ਮੰਗੀ ਜਾਂਦੇ ਆ, ਆਪਾਂ ਇੱਕੋ ਹੀ ਕਹਾਂਗੇ ਡਾਕਟਰ, ਅੱਸੀ ਦੀ ਗਾਂ ਦੇ ਦਾਂਗੇ।
ਹੂੰ ਅੱਸੀ ਹਜ਼ਾਰ ਚੋਂ ਮਾਨਦਾਨ ਹੋ ਜਾਊਗਾ।
ਬਾਈ ਦਾ ਮਾਨਤਾਨ ਕਰਾਂਗੇ ਆ ਇਹਦਾ, ਸਤੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ ਡਾਕਟਰ, ਹੋਰ ਵੀ ਤਿੰਨ ਹਜ਼ਾਰ ਲੈਸ ਕਰਤਾ।
ਠੀਕ ਆ, ਚੱਕ ਬਈ, ਸਤੱਤਰ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦਿਆਂਗੇ, ਜਮਾਂ ਜਾਇਜ਼ ਮੁੱਲ।
ਸੀਲ ਠੰਡੀ ਹੈ ਡਾਕਟਰ, ਵੀਹ ਦਿਨਾਂ ਦੀ ਕੱਚੀ ਹੈ, ਜਿੱਦੇ ਵੱਛੀ ਨੇ ਤਿਆਰ ਹੋਣਾ ਗਾਂ ਨੇ ਲੱਖ ਦੀ ਗਾਂ ਵੇਚਣਾ ਡਾਕਟਰ, ਐਡੀ ਗਾਂ ਕੋਈ ਦਿੰਦਾ ਨਹੀਂ ਡਾਕਟਰ।
ਹੂੰ ਸਹੀ ਗੱਲ ਆ ਬਾਈ, ਨਹੀਂ ਦਿੰਦਾ ਬਾਈ, ਕੱਦ ਹੀ ਬਹੁਤ ਆ ਯਾਰ ਕਰਮ ਵਾਲੀ ਦਾ ਹਨਾ।
ਹਾਂ ਹਾਂ ਲੰਬੀ ਲੁੰਜੀ ਹੈ ਡਾਕਟਰ।
ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ, ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।